ਵਾਰੀ
ਹਾਂਜੀ।
ਆ ਸਿਫਟ ਡਿਜ਼ਾਇਰ ਗੱਡੀ ਆ ਜੀ, ਪੈਟਰੋਲ ਗੱਡੀ ਆ ਜੀ, ਗੱਡੀ ਓਕੇ ਆ ਜੀ। ਫੌਜੀ ਅੰਕਲ ਹੁਣੇ ਤੇ ਗੱਡੀ ਤੁਹਾਨੂੰ ਪਤਾ ਫੌਜੀਆਂ ਦੀ ਘੱਟ ਹੀ ਚੱਲਦੀ ਹੁੰਦੀ ਆ, ਤੇ ਚੱਲੀ ਘੱਟ ਹੀ ਆ। ਤੇ ਲੌਕ ਲੱਗੀ ਹੋਈ ਆ। ਇੰਟੀਰੀਅਰ ਅੰਦਰ ਤੁਸੀਂ ਦੇਖ ਸਕਦੇ ਗੱਡੀ ਦਾ ਸਾਰਾ ਸਾਫ਼ ਆ, ਸੀਟ ਕਵਰ ਓਕੇ ਆ। ਟਾਇਰ ਇਹਦੇ ਜੀ ਨੱਬੇ ਪਰਸੈਂਟ ਪੂਰੇ ਨਵੇਂ ਓਕੇ ਆ ਜੀ। ਹਾਂਜੀ ਜੀ, ਪਚਾਨਵੇਂ ਪਰਸੈਂਟ ਟਾਇਰ ਹੈਗੇ ਹੈਗੇ ਗੱਡੀ ਦੇ। ਬਾਕੀ ਮਾੜੀ ਮੋਟੀ ਸਕ੍ਰੈਚ, ਤੁਹਾਨੂੰ ਪਤਾ ਘਰ ਖਲੋਤੀ ਨਿਆਣੇ ਨੂਣੇ ਹੋ ਹੀ ਜਾਂਦੀ, ਘਰ ਕਰ ਦਿੰਦੇ ਨਿਆਣੇ, ਬੱਚੇ ਖੇਡਦੇ ਰਹਿੰਦੇ ਉਹਨਾਂ ਦੇ। ਤੇ ਗੱਡੀ ਤੁਹਾਨੂੰ ਵੀ ਸਾਰੀ ਲੋਕਲ ਨੰਬਰ ਆ ਗੱਡੀ ਦਾ ਜੀ ਸਾਰਾ। ਤੇ ਇੰਸ਼ੋਰੈਂਸ ਖਤਮ ਹੋਈ ਆ, ਆਰ ਸੀ ਉਨੱਤੀ ਤੱਕ ਇਹਦੀ ਪਾਸ ਆ ਗੱਡੀ ਦੀ ਜੀ। ਏਸੀ ਹੀਟਰ ਦਾ ਓਕੇ ਆ ਗੱਡੀ ਦਾ ਜੀ। ਟਾਇਰ ਤੁਸੀਂ ਚਾਰੇ ਦੇਖ ਸਕਦੇ ਆ, ਚਾਰੇ ਟਾਇਰ ਨਵੇਂ ਆ ਜੀ ਗੱਡੀ ਦੇ। ਬਾਕੀ ਗੱਡੀ ਸਾਰੀ ਓਕੇ ਆ ਜੀ। ਟੱਚਿੰਗ ਵਚਿੰਗ ਦਾ ਕੰਮ ਆ ਮਾੜਾ ਮੋਟਾ, ਉਹ ਤੇ ਆਮ ਹੀ ਤੁਹਾਨੂੰ ਪਤਾ ਗੱਡੀਆਂ ਦੇ ਹੁੰਦਾ ਹੀ ਆ ਜੀ। ਤੇ ਗੱਡੀ ਹੈਗੀ ਆ ਦੋ ਹਜ਼ਾਰ ਦਸ ਮਾਡਲ। ਦਸ ਮਾਡਲ ਅੰਕਲ ਜੀ? ਹਾਂ, ਨੌਂ ਲਾਸਟ ਦਸ ਮਾਡਲ 'ਚ ਆ ਗਈ, ਸਮਝ ਲਓ ਵੀ ਨੌਂ ਮਾਡਲ ਆ ਦੋ ਹਜ਼ਾਰ, ਤੇ ਪੈਟਰੋਲ ਗੱਡੀ ਆ ਜੀ। ਗੱਡੀ ਐਨ ਓਕੇ ਸਾਫ਼ ਆ ਜੀ। ਬਾਕੀ ਤੁਹਾਨੂੰ ਪਤਾ ਹੀ ਹੈ ਫੌਜੀ ਅੰਕਲ ਹੋਣਾਂ ਦੀ ਚਲਾਈ ਘੱਟ ਹੀ ਹੁੰਦੀ ਫੌਜੀਆਂ ਦੀ, ਤੁਹਾਨੂੰ ਪਤਾ ਹੀ ਆ। ਉਹ ਅੰਕਲ ਆ। ਚਾਬੀ ਹੈਗੀ ਅੰਕਲ ਕੋਲ ਗੱਡੀ ਦੀ? ਲਿਆਓ ਅੰਦਰ ਖੋਲ ਕੇ ਵੀ ਦਿਖਾ ਦਿੰਦੇ ਆਪਾਂ ਚਾਬੀ ਦੀਆਂ, ਤਸੱਲੀ ਹੋ ਜੂ ਨਾ ਪੂਰੀ ਫਿਰ। ਆਹ ਲਓ ਜੀ, ਗੱਡੀ ਅੰਦਰੋਂ ਤੁਹਾਨੂੰ ਆਪਾਂ ਚੈੱਕ ਕਰਾ ਦੇਣੀ ਹੁਣ ਸਾਰੀ। ਵਿੰਡੋ ਪਾਵਰ ਆ ਗੱਡੀ ਸਾਰੀ ਜੀ, ਛੇ ਛੇ ਵਿੰਡੋ ਪਾਵਰ ਆ। ਤੁਸੀਂ ਬਾਕੀ ਆ ਕਲੱਚ ਤੇ ਰੇਸ ਬ੍ਰੇਕ ਤੋਂ ਵੇਖ ਸਕਦੇ ਆ, ਜੇ ਘਸਿਆ ਹੋਵੇ ਤੁਹਾਨੂੰ ਪਤਾ ਗੱਡੀ ਦੀ ਚਲਾਈ ਜ਼ਿਆਦਾ ਹੁੰਦੀ ਆ, ਤੇ ਉਦਾਂ ਹੀ ਦੇਖ ਲਓ ਕੋਈ ਘਸਿਆ ਨਹੀਂ, ਇਦਾਂ ਹੀ ਆ ਜੀ। ਬਾਕੀ ਹੈਂਡਲ ਤੁਸੀਂ ਦੇਖ ਸਕਦੇ, ਹੈਂਡਲ ਤੋਂ ਪਤਾ ਲੱਗ ਜਾਂਦਾ ਗੱਡੀ ਦਾ। ਤੇ ਬਾਕੀ ਦੇਖ ਸਾਰਾ ਇੰਟੀਰੀਅਰ ਓਕੇ ਆ ਗੱਡੀ ਦਾ। ਮਗਰ ਬੈਕ ਸਾਈਡ ਤੋਂ ਤੁਹਾਨੂੰ ਦਿਖਾ ਦੇਣਾ, ਚਾਰੇ ਵਿੰਡੋ ਪਾਵਰ ਆ ਗੱਡੀ। ਆਹ ਲਓ ਜੀ, ਆ ਬੈਕ ਸਾਈਡ ਸੀਟ ਕਵਰ ਐਨ ਓਕੇ ਆ ਜੀ, ਬਲੈਕ ਕਲਰ ਦੇ ਲਵਾਏ ਹੋਏ ਆ। ਮੈਟ ਵਧੀਆ ਲੱਗੇ ਹੋਏ, ਬਾਊਂਡਰੀ ਵਾਲੇ ਮੈਟ ਲੱਗੇ ਪਏ ਆ ਜੀ ਥੱਲੇ ਜੀ ਗੱਡੀ ਦੇ। ਓਕੇ ਗੱਡੀ ਆ ਸਾਰੀ। ਤੁਸੀਂ ਇੰਟੀਰੀਅਰ ਸਾਰਾ ਦੇਖ ਲਓ ਸਾਰਾ ਇੱਕ ਵਾਰੀ ਫਿਰ ਦੁਬਾਰਾ ਜੀ। ਠੀਕ ਆ ਜੀ। ਤੇ ਇਹ ਗੱਡੀ ਆਪਾਂ ਤੁਹਾਨੂੰ ਆਪਾਂ ਸਕਰੀਨ ਤੇ ਦਿੱਤੇ ਹੋਏ ਨੰਬਰ ਤੇ ਤੁਹਾਨੂੰ ਨੰਬਰ ਲਿਖ ਦੇਣਾ ਵਾ, ਤੁਸੀਂ ਸਾਡੇ ਨਾਲ ਗੱਲ ਕਰ ਲਿਓ, ਕੋਈ ਚੱਕਰ ਨਹੀਂ। ਰੇਟ ਦੀ ਆਪਾਂ ਫੋਨ ਤੇ ਗੱਲ ਕਰ ਲਾਂਗੇ ਜੋ ਵੀ ਹੋਊਗੀ। ਠੀਕ ਹੈ ਜੀ, ਓਕੇ ਜੀ, ਧੰਨਵਾਦ ਜੀ।